ਜੇ ਤੁਹਾਡੇ ਕੋਲ ਵੀ Samsung smartphone ਹੈ ਤਾਂ ਤੁਹਾਡੇ ਲਈ ਵੱਡੀ ਖਬਰ ਹੈ। ਭਾਰਤ ਸਰਕਾਰ ਨੇ Samsung mobile user ਲਈ ਇੱਕ ਉੱਚ ਪੱਧਰੀ ਸੁਰੱਖਿਆ ਚੇਤਾਵਨੀ ਜਾਰੀ ਕੀਤੀ ਹੈ। Indian Computer Emergency Response Team ਨੇ ਆਪਣੀ ਇੱਕ ਰਿਪੋਰਟ ਵਿੱਚ ਕਿਹਾ ਹੈ ਕਿ Samsung ਫੋਨਾਂ ਵਿੱਚ ਬਹੁਤ ਸਾਰੇ ਬੱਗ ਹਨ, ਜਿਸ ਕਾਰਨ ਉਹ ਹੈਕਰਾਂ ਦੇ ਨਿਸ਼ਾਨੇ ਤੇ ਹਨ। CERT-IN ਨੇ ਕਿਹਾ ਹੈ ਕਿ Samsung ਫੋਨਾਂ 'ਚ ਕਈ ਸੁਰੱਖਿਆ ਖਾਮੀਆਂ ਨੇ, ਜਿਸ ਦਾ ਫਾਇਦਾ ਉਠਾਉਂਦੇ ਹੋਏ ਹੈਕਰ ਫੋਨ ਨੂੰ ਹੈਕ ਕਰ ਸਕਦੇ ਨੇ। ਇਸ ਤੋਂ ਇਲਾਵਾ ਇਸ ਬੱਗ ਦਾ ਫਾਇਦਾ ਉਠਾ ਕੇ ਤੁਹਾਡੇ ਫੋਨ 'ਚ ਮੌਜੂਦ ਨਿੱਜੀ ਡਾਟਾ ਨੂੰ ਵੀ ਐਕਸੈਸ ਕੀਤਾ ਜਾ ਸਕਦਾ ਹੈ। CERT-IN ਦੀ ਰਿਪੋਰਟ ਮੁਤਾਬਕ ਇਹ ਬੱਗ Samsung ਦੇ ਉਹਨਾਂ ਸਮਾਰਟਫੋਨ 'ਚ ਮੌਜੂਦ ਹਨ, ਜਿਨ੍ਹਾਂ 'ਚ Android 11, 12, 13 ਜਾਂ 14 ਹੈ। ਤੁਹਾਡੀ ਜਾਣਕਾਰੀ ਲਈ ਤੁਹਾਨੂੰ ਦੱਸ ਦਈਏ ਕਿ ਜ਼ਿਆਦਾਤਰ ਫੋਨਾਂ ਵਿੱਚ ਸਿਰਫ Android 12 ਜਾਂ 13 ਹੈ। Samsung Galaxy S23 Ultra ਵਿੱਚ 14 ਦਾ ਅਪਡੇਟ ਆਇਆ ਹੈ। Samsung ਫੋਨਾਂ ਵਿੱਚ ਇਸ ਬੱਗ ਦੇ ਖਤਰੇ ਕੀ ਹਨ? ਸਿਮ ਪਿੰਨ ਯਾਨੀ ਫੋਨ ਸੁਰੱਖਿਆ ਕੋਡ ਚੋਰੀ ਹੋ ਸਕਦਾ ਹੈ। ਫੋਨ ਨੂੰ ਰਿਮੋਟ ਤੋਂ ਕੰਟਰੋਲ ਕੀਤਾ ਜਾ ਸਕਦਾ ਹੈ। ਪ੍ਰਾਈਵੇਟ ਏਅਰ ਇਮੋਜੀ ਫਾਈਲਾਂ ਤੱਕ ਪਹੁੰਚ ਕੀਤੀ ਜਾ ਸਕਦੀ ਹੈ। ਕਨੋਕਸ ਗਾਰਡ ਲੋਕ ਦੇ ਪੈਟਰਨ ਨੂੰ ਹੈਕ ਕੀਤਾ ਜਾ ਸਕਦਾ ਹੈ। ਫੋਨ 'ਚ ਮੌਜੂਦ ਸਾਰੀ ਜਾਣਕਾਰੀ ਤੱਕ ਪਹੁੰਚ ਕੀਤੀ ਜਾ ਸਕਦੀ ਹੈ। ਜੇ ਤੁਹਾਡੇ ਕੋਲ ਵੀ Samsung smartphone ਹੈ ਜਿਸ 'ਚ Android 11, 12, 13 ਜਾਂ 14 ਹੈ, ਤਾਂ ਤੁਰੰਤ ਆਪਣੇ ਫੋਨ ਨੂੰ ਅਪਡੇਟ ਕਰੋ। Samsung ਨੇ ਇਸ ਦੇ ਲਈ ਇੱਕ ਸੁਰੱਖਿਆ ਅਪਡੇਟ ਵੀ ਜਾਰੀ ਕੀਤਾ ਹੈ।